ਡਾਕਟਰ ਸਾਹਿਬ ਦੀ ਫੋਟੋ ਆਉਣੀ ਚਾਹੀਦੀ ਹੈ।
ਦੇਖੋ, ਜਦੋਂ ਬਰਾੜ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤਾਂ ਮੈਂ ਪਹਿਲੇ ਦਿਨ ਇਹਨਾਂ ਦਾ ਫੋਨ ਮਿਲਾਇਆ। ਪਹਿਲੇ ਦਿਨ ਤਾਂ ਬਿਜ਼ੀ ਬਹੁਤ ਸੀਗਾ, ਅਗਲੇ ਦਿਨ ਮੇਰੀ ਗੱਲ ਹੋਈ। ਮੈਂ ਕਹਿੰਦਾ ਵੀ ਪੰਜਾਬ ਨੂੰ ਬਰਾੜ ਸਾਹਿਬ ਦੇ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕਰਾਉਣ ਵਾਸਤੇ ਪੂਰੇ ਪੰਜਾਬ ਨੂੰ ਖੁਸ਼ੀ ਹੈ, ਪਰ ਸਭ ਤੋਂ ਜ਼ਿਆਦਾ ਜਿਹੜੀ ਖੁਸ਼ੀ ਹੈ, ਮੈਂ ਇਹ ਸਮਝਦਾ ਵੀ ਮੈਨੂੰ ਖੁਸ਼ੀ ਹੈ ਬਰਾੜ ਸਾਹਿਬ ਦੇ ਜੁਆਇਨ ਕਰਨ 'ਤੇ। ਕਿਉਂ? ਕਿਉਂਕਿ ਬਰਾੜ ਸਾਹਿਬ, ਕਿਉਂਕਿ ਅਸੀਂ ਦੋਵੇਂ ਹੀ ਅਕਾਲੀ ਦਲ 'ਚ ਮੈਂ ਵੀ ਰਿਹਾ, ਬਰਾੜ ਸਾਹਿਬ ਵੀ ਅਕਾਲੀ ਦਲ 'ਚ ਹੁੰਦੇ ਸੀ, ਤਾਂ ਮੈਂ ਬਰਾੜ ਸਾਹਿਬ ਨੂੰ ਨਿੱਜੀ ਤੌਰ 'ਤੇ ਜਾਣਦਾ ਵੀ ਬਹੁਤ ਮਿਹਨਤੀ ਇਨਸਾਨ ਨੇ ਅਤੇ ਕਿਸੇ ਕੰਮ ਨੂੰ ਵੀ ਕਰਦੇ ਨੇ ਦਿਲ ਜਾਨ ਨਾਲ ਕਰਦੇ ਨੇ। ਅਤੇ ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ ਤਾਂ ਮੈਂ ਇਹਨਾਂ ਸਭ ਨੂੰ ਇਹਨਾਂ ਨੂੰ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਅਗਰ ਕਿੱਥੇ ਜਾਣਾ ਤਾਂ ਉਹ ਰਾਜਪੁਰੇ ਸਾਡੇ ਦਫ਼ਤਰ ਆਉਣਾ ਤੁਸੀਂ। ਅਤੇ ਅੱਜ ਬਰਾੜ ਸਾਹਿਬ ਮੇਰੇ ਦਫ਼ਤਰ ਆਏ ਨੇ ਅਤੇ ਮੈਂ ਇਹ ਕਹਿ ਸਕਦਾ ਵੀ ਪਹਿਲਾਂ ਮੈਂ ਰਾਜਪੁਰਾ 'ਚ ਅਸੀਂ ਦੇਖ ਰਿਹਾ ਸੀ ਤਾਂ ਮੈਂ ਇੱਕ ਸੀ, ਅਸੀਂ ਇਹਨਾਂ ਦੇ ਆਉਣ ਨਾਲ ਇੱਕ ਇੱਕ 11 ਹੋ ਗਏ ਰਾਜਪੁਰਾ ਤਾਂ। ਮੈਂ ਇਹ ਗੱਲ ਵੀ ਕਹਿ ਸਕਦਾ ਬਰਾੜ ਸਾਹਿਬ ਦੇ ਆਉਣ ਨਾਲ ਪਹਿਲੀ ਸੀਟ ਤਾਂ ਸਾਡੀ ਰਾਜਪੁਰਾ ਕਲੀਅਰ ਹੋ ਗਈ ਭਾਰਤੀ ਜਨਤਾ ਪਾਰਟੀ ਦੀ। ਲੀਡਰਾਂ ਨੂੰ ਤਾਂ ਲੋਕਾਂ ਨੂੰ ਤਾਂ ਸਮਝ ਆ ਹੀ ਗਈ ਹੈ, ਹੁਣ ਲੀਡਰਾਂ ਨੂੰ ਵੀ ਪਤਾ ਲੱਗ ਗਿਆ, ਜਿਵੇਂ ਕਿ ਬਰਾੜ ਸਾਹਿਬ ਨੇ ਮੇਰੇ ਤੋਂ ਪਹਿਲਾਂ ਵੀ ਕਿਹਾ, ਅਗਰ ਕੋਈ ਪੰਜਾਬ ਦਾ ਕੋਈ ਭਲਾ ਕਰ ਸਕਦਾ, ਅਗਰ ਕੋਈ ਪੰਜਾਬ ਦਾ ਕੋਈ ਵਿਕਾਸ ਕਰ ਸਕਦਾ, ਜਾਂ ਅਗਰ ਕੋਈ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਠੀਕ ਕਰ ਸਕਦਾ, ਹਰ ਵਰਗ ਦਾ ਕੋਈ ਫਾਇਦਾ ਕਰ ਸਕਦਾ, ਤਾਂ ਉਹ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ।
ਜਿਹੜੇ ਜਗਦੀਸ਼ ਕੁਮਾਰ ਜੱਗਾ ਜੀ, ਜਿਨ੍ਹਾਂ ਨੇ ਪਿਛਲਾ ਇਲੈਕਸ਼ਨ ਇੱਥੋਂ ਬਹੁਤ ਜ਼ੋਰ ਸ਼ੋਰ ਨਾਲ ਲੜਿਆ ਔਰ ਲੋਕ ਸਭਾ ਦੇ ਵਿੱਚ ਵੀ ਸਾਰੇ ਇਹਨਾਂ ਵਰਕਰ ਸਾਹਿਬਾਨਾਂ, ਲੀਡਰ ਸਾਹਿਬਾਨਾਂ ਦੇ ਜ਼ੋਰ ਨਾਲ ਬਹੁਤ ਵਧੀਆ ਰਿਜ਼ਲਟ ਕੱਢ ਕੇ ਦਿੱਤਾ। ਅੱਜ ਉਸ ਦਫ਼ਤਰ ਦੇ ਵਿੱਚ ਮੈਂ ਪਹੁੰਚਿਆ। ਇੱਥੇ ਪਹੁੰਚਣ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨਾਂ ਵੱਲੋਂ ਬਹੁਤ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਗਿਆ, welcome ਕੀਤਾ ਗਿਆ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਜਗਦੀਸ਼ ਕੁਮਾਰ ਜੱਗਾ ਜੀ ਤੇ ਸਮੁੱਚੀ ਟੀਮ ਦਾ ਜਿਹੜਾ ਹੈਗਾ ਉਹ ਧੰਨਵਾਦ ਕਰਦਾ ਹਾਂ। ਮਕਸਦ ਇੰਨਾ ਹੀ ਹੈ ਕਿ ਸਮਝ ਲਓ ਇਲੈਕਸ਼ਨ ਦਾ ਸਾਲ ਲਗਭਗ ਉਹ ਸ਼ੁਰੂ ਹੋ ਗਿਆ ਹੈ ਔਰ ਅਸੀਂ ਜਿਸ ਤਰ੍ਹਾਂ ਬੋਲਦਿਆਂ ਵੀ ਤੁਹਾਡੇ ਸਾਹਮਣੇ ਪਹਿਲਾਂ ਇਹ ਗੱਲ ਕਹੀ ਹੈ ਕਿ ਰਾਜਪੁਰਾ ਸੀਟ ਜਿਹੜੀ ਹੈ ਹਮੇਸ਼ਾ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਬੜੇ ਸ਼ਾਨੋ ਸ਼ੌਕਤ ਨਾਲ ਹਮੇਸ਼ਾ ਲਗਭਗ ਜਿੱਤਦੀ ਰਹੀ ਹੈ ਔਰ ਜੇ ਕੋਈ ਪਿਛਲੇ ਸਮੇਂ ਦੇ ਵਿੱਚ ਕਮੀ ਪੇਸ਼ੀ ਰਹੀ ਹੈ ਤਾਂ ਉਹ ਕਮੀ ਪੇਸ਼ੀ ਮੇਰਾ ਖਿਆਲ ਹੈ ਕਿ ਹੁਣ ਅਸੀਂ 1 ਤੇ 1 11 ਹੋ ਗਏ ਹਾਂ। ਪਰਮਾਤਮਾ ਮਿਹਰ ਕਰੇ ਕਿ ਪੰਜਾਬ ਦੇ ਵਿੱਚੋਂ ਜੇ ਸਭ ਤੋਂ ਸੇਫ ਸੀਟ ਭਾਰਤੀ ਜਨਤਾ ਪਾਰਟੀ ਦੇ ਲਈ ਹੋਊਗੀ ਤੇ ਉਹ ਅੱਗੇ ਹੁਣ ਰਾਜਪੁਰਾ ਹੋਊਗੀ। ਇਹ ਮੈਂ ਯਕੀਨ ਨਾਲ ਕਹਿ ਸਕਦਾ, ਕਿਉਂਕਿ ਪਿੰਡਾਂ ਦੇ ਵਿੱਚ ਜੇ ਕਿਤੇ ਥੋੜ੍ਹੀ ਬਹੁਤੀ ਕਮੀ ਪੇਸ਼ੀ ਵੀ ਸੀਗੀ ਕੁਛ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰੋਗਰਾਮ ਹੋਣ ਜਾ ਰਹੇ ਹੈ, ਭਾਵੇਂ ਉਹ ਕਿਸਾਨਾਂ ਦੇ ਸਬੰਧ 'ਚ ਹੋਣ, ਭਾਵੇਂ ਮਜ਼ਦੂਰਾਂ ਦੇ ਜਾਂ ਵਪਾਰੀਆਂ ਦੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਖੁਦ ਦੇਖੋਗੇ, ਜਿਸ ਤਰ੍ਹਾਂ ਹਰ ਜਿਹੜਾ ਵਰਕਰ ਹੈ, ਹਰ ਕਾਰਿਆਕਰਤਾ, ਉਹ ਘਰ ਘਰ ਤੱਕ ਜਾ ਕੇ ਜੋ ਮੋਦੀ ਸਾਹਿਬ ਦੇ ਹੁਣ ਤੱਕਰ ਦੇ ਕੀਤੇ ਕੰਮ ਹੈ ਉਹ ਜਾਂ ਬਾਕੀ ਦੀਆਂ ਸਰਕਾਰਾਂ ਦੇ ਵਿੱਚ ਕੀਤੇ ਜਾ ਰਹੇ ਕੰਮਾਂ ਦੇ ਬਾਰੇ ਦੱਸਣਗੇ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਪੰਜਾਬ ਦੇ ਵਿੱਚ ਮਾਹੌਲ ਬਣਿਆ, ਕਿਉਂਕਿ ਮਾਹੌਲ ਬਣਿਆ, ਤੁਸੀਂ ਇਹ ਕਹੋਗੇ ਕਿ 4 ਦਿਨ ਹੋਏ ਆ ਬੀਜੇਪੀ ਜੁਆਇਨ ਕੀਤੇ ਨੂੰ ਤੇ ਕਿਵੇਂ ਪਤਾ ਲੱਗਿਆ? ਮੇਰਾ ਜਿਹੜਾ ਫੋਨ ਹੈ, ਸਾਰੇ ਪੰਜਾਬ ਦੇ ਵਿੱਚ ਮੇਰੇ ਲਿੰਕ ਹੈਗੇ ਆ, ਕਿਉਂਕਿ ਮੈਂ ਸਾਰੇ ਥਾਂ ਤੇ ਪੰਜਾਬ ਲੈਵਲ ਤੇ ਕੰਮ ਕੀਤਾ ਤੇ ਘੱਟ ਤੋਂ ਘੱਟ ਸੈਂਕੜਿਆਂ ਦੀ ਤਾਦਾਦ 'ਚ ਇਹ ਫੋਨ ਆਏ ਆ ਕਿ ਤੂੰ ਇਕੱਲਾ ਹੀ ਕਿਉਂ ਜੁਆਇਨ ਕਰ ਗਿਆ, ਸਾਨੂੰ ਦੱਸਦਾ ਤੇ ਆਪਾਂ ਇਕੱਠੇ ਜੁਆਇਨ ਕਰਦੇ। ਤਾਂ ਉਹ ਚਲੋ ਲਿਸਟ ਬਣਾਈ ਜਾਂਦੇ ਆ, ਆਉਣ ਵਾਲੇ 1 ਮਹੀਨੇ ਦੇ ਵਿੱਚ ਪਰਮਾਤਮਾ ਮਿਹਰ ਕਰੇ ਕਿ ਤੁਹਾਡੇ ਕੈਮਰਿਆਂ ਨਾਲ ਹੀ ਪੰਜਾਬ ਦੇ ਲੋਕ ਵੀ ਦੇਖਣਗੇ, ਭਾਵੇਂ ਉਹ ਕੋਈ 500 ਵੋਟ ਵਾਲਾ ਬੰਦਾ ਤੇ ਭਾਵੇਂ ਕੋਈ 200 ਵਾਲਾ ਤੇ ਭਾਵੇਂ 1000 ਵੋਟ ਵਾਲਾ, ਉਹ ਅਸੀਂ ਹੌਲੀ ਹੌਲੀ ਥੱਲੇ ਤੀਕਰ ਜਾ ਕੇ ਜਿਹੜੇ ਹੈਗੇ ਆ ਉਹ ਸਾਰੇ ਪੰਜਾਬ ਦੇ ਵਿੱਚ ਲੋਕਲ ਭਾਵੇਂ ਕੋਈ ਸਰਕਲ ਪ੍ਰਧਾਨ ਜਾਂ ਮੰਡਲ ਪ੍ਰਧਾਨ ਹੈ ਜਾਂ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੀ ਸਹਿਮਤੀ ਦੇ ਨਾਲ ਜਿਹੜੇ ਹੈਗੇ ਆ ਉਹ ਜੁਆਇਨ ਕਰਾਉਣੇ ਆ। ਉਹ ਜਿਹੜੇ ਫੋਨ ਆਏ ਆ, ਭਾਵੇਂ ਕੋਈ ਲੰਬੀ ਹਲਕੇ ਚੋਂ ਆਇਆ, ਭਾਵੇਂ ਜਲਾਲਾਬਾਦ ਹਲਕੇ ਚੋਂ ਆਇਆ, ਮੈਂ ਉਹ ਤਾਂ ਨਾਂ ਲੈ ਰਿਹਾ ਕਿਉਂਕਿ ਗੂੜ੍ਹ ਦਿਹਾਤੀ ਹਲਕੇ ਹੈ ਔਰ ਬਾਦਲ ਪਰਿਵਾਰ ਦੇ ਨਿੱਜੀ ਹਲਕੇ ਹੈ। ਜੇ ਉੱਥੋਂ ਵੀ ਫੋਨ ਆ ਰਹੇ ਹੈ ਤਾਂ ਮੈਂ ਸਮਝਦਾ ਕਿ ਇਹ ਇੰਨਾ ਅੰਡਰ ਕਰੰਟ ਹੈਗਾ, ਇਹ ਮੈਨੂੰ ਵੀ ਅਹਿਸਾਸ ਨਹੀਂ ਸੀ, ਇਹ ਮੈਨੂੰ ਵੀ ਹੁਣ ਪਤਾ ਲੱਗਿਆ। ਇਸ ਕਰਕੇ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀਆਂ ਸਾਰੀਆਂ ਫਸਲਾਂ ਤੇ MSP ਦੇ ਰਹੀ ਹੈ, ਬੀਬੀਆਂ ਭੈਣਾਂ ਨੂੰ ਵੀ 2100 ਰੁਪਏ ਦੇ ਰਹੀ ਹੈ, ਪੈਨਸ਼ਨ ਵੀ 3200 ਦੇ ਰਹੀ ਹੈ, ਪਰਾਲੀ ਸਾੜ ਜੇ ਕੋਈ ਨਹੀਂ ਸਾੜਦਾ ਜ਼ਿਮੀਂਦਾਰ ਤਾਂ ਉਹਨੂੰ ਵੀ 1200 ਦੇ ਰਹੀ ਹੈ। ਇਸੇ ਤਰ੍ਹਾਂ ਵਪਾਰੀਆਂ ਦੇ ਸੰਬੰਧ 'ਚ ਜਿਹੜੇ ਕੰਮ ਉੱਥੇ ਕੀਤੇ ਜਾ ਰਹੇ ਹੈ, ਮੈਂ ਸਮਝਦਾ ਜੇ ਮੈਂ ਗਿਣਨ ਲੱਗਾ ਤੇ ਬਹੁਤ ਲੰਮਾ ਸਮਾਂ ਲੱਗੂਗਾ। ਪਰ ਇੱਕ ਗੱਲ ਦੇਖੋ ਕਿ ਇੱਕ ਵਾਰੀ ਸਰਕਾਰ ਬਣ ਜੇ, ਦੋ ਵਾਰੀ ਬਣ ਜੇ, ਤੀਜੀ ਵਾਰੀ ਬਣਾਉਣੀ, ਇਹਦਾ ਮਤਲਬ ਲੋਕਾਂ ਦੀਆਂ ਇੱਛਾਵਾਂ ਤੇ ਪੂਰੇ ਉਤਰਦੇ ਆ ਤਾਂ ਹੀ ਬਣਦੀ ਹੈ। ਇਹ ਇੱਥੋਂ ਦੀ ਹੀ ਗੱਲ ਨਹੀਂ, ਕੇਂਦਰ ਦੇ ਵਿੱਚ ਵੀ ਕਹਿ ਲਓ ਕਿ ਮੋਦੀ ਸਾਹਿਬ ਦੀ ਤੀਜੀ ਸਰਕਾਰ ਹੈ ਔਰ ਗੁਆਂਢ ਦੇ ਵਿੱਚ ਹਰਿਆਣੇ ਦੀ ਵੀ ਤੀਜੀ ਸਰਕਾਰ ਹੈ। ਔਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਕਈ ਵਾਰੀ ਜਿਵੇਂ ਹਰਿਆਣੇ 'ਚ ਜਿਸ ਦਿਨ ਇਕੱਲੇ ਭਾਰਤੀ ਜਨਤਾ ਪਾਰਟੀ ਨੇ ਲੜਨ ਦਾ ਫੈਸਲਾ ਕੀਤਾ ਸੀ, ਤਾਂ ਉਸ ਦਿਨ ਮੇਰੇ, ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 2-4 ਸੀਟਾਂ ਹੀ ਸੀਗੀਆਂ ਤੇ ਸਾਰੇ ਹੀ ਕਹਿੰਦੇ ਸੀ ਵੀ ਇਕੱਲਿਆਂ ਦਾ ਕੀ ਬਣਨਾ, ਇਕੱਲਿਆਂ ਦਾ ਕੀ ਬਣਨਾ। ਆਮ ਕਰਕੇ ਤੁਸੀਂ ਪੱਤਰਕਾਰ ਵੀਰ ਜ਼ਿਆਦਾ ਇਹ ਗੱਲ ਦਾ ਐਨਾਲਿਸਿਸ ਕਰ ਲੈਂਦੇ ਹੋ, ਕਰਦੇ ਹੋ, ਪਰ ਭਾਰਤੀ ਜਨਤਾ ਪਾਰਟੀ ਜਦੋਂ ਇਕੱਲੀ ਤੁਰੀ ਤੇ ਇਕੱਲੀ ਤੁਰਨ ਤੋਂ ਬਾਅਦ ਅੱਜ ਤੀਜੀ ਵਾਰੀ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਇਕੱਲੀ ਦੀ ਹੈ।
ਔਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ, ਜੇ ਅੱਜ ਪੰਜਾਬ ਨੂੰ ਕਰਜ਼ੇ ਡੁੱਬੇ ਚੋਂ ਕੱਢ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਕੱਢ ਸਕਦੀ ਹੈ। ਜੇ ਗੈਂਗਸਟਰਵਾਦ ਤੋਂ ਖਹਿੜਾ ਛੁਡਾ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਛੁਡਾ ਸਕਦੀ ਹੈ। ਜੇ ਮੰਨ ਲਓ ਕਹਿ ਸਕਦੇ ਹਾਂ ਕਿ ਜਿਹੜੇ ਬਾਕੀ ਦੇ ਕੰਮ ਹੈ, ਕਿਸੇ ਵੀ ਕਿਸਮ ਦੇ ਕੰਮ ਹੈ, ਭਾਵੇਂ ਡਿਵੈਲਪਮੈਂਟ ਦੇ ਲਾ ਲਓ, ਅੱਜ ਕੋਈ ਇੱਟ ਲੱਗਦੀ ਹੈ? ਅੱਜ ਜੇ ਪਿੰਡ ਦੇ ਵਿੱਚ ਕਿਸੇ 'ਚ ਇੱਟ ਲੱਗਦੀ ਹੈ, ਸ਼ਹਿਰ 'ਚ ਇੱਟ ਲੱਗਦੀ ਹੈ, ਕੋਈ 13ਵੇਂ ਵਿੱਤ ਕਮਿਸ਼ਨ ਦੇ ਆ, 14ਵੇਂ ਦੇ ਆ, 15ਵੇਂ ਦੇ ਆ, ਜਿਹੜੇ ਉੱਤੋਂ ਆਈ ਜਾਂਦੇ ਆਈ ਜਾਂਦੇ ਆ, ਬਾਕੀ ਤਾਂ ਸਾਰੇ ਇਹ ਥੱਲੇ ਤਾਂ ਕੋਈ ਡਿਵੈਲਪਮੈਂਟ ਚੱਲ ਹੀ ਨਹੀਂ ਰਹੀ। ਇਸ ਕਰਕੇ ਮੈਂ ਇਸ ਗੱਲ ਦੀ ਬੇਨਤੀ ਕਰਾਂ, ਪੰਜਾਬੀਆਂ ਨੂੰ ਖਾਸ ਕਰਕੇ ਬੇਨਤੀ ਕਰਾਂ ਔਰ ਖਾਸ ਕਰਕੇ ਮੁਲਾਜ਼ਮਾਂ ਅਫਸਰਾਂ ਨੂੰ ਵੀ ਬੇਨਤੀ ਕਰਾਂ ਕਿ ਕੇਂਦਰ ਦੇ ਵਿੱਚ ਤਾਂ ਅੱਜ 8ਵਾਂ ਜਿਹੜਾ ਪੇ ਕਮਿਸ਼ਨ ਹੈ ਉਹ ਬਣ ਗਿਆ ਔਰ ਆਉਣ ਵਾਲੇ ਦਿਨਾਂ 'ਚ ਉਹ ਲਾਗੂ ਹੋ ਜਾਣਾ। ਤੇ ਪੰਜਾਬ 'ਚ ਤਾਂ 6ਵੇਂ ਵਾਲੇ ਦੇ ਵੀ ਰਹਿੰਦੇ ਆ ਤੇ 7ਵੇਂ ਵਾਲਿਆਂ ਦੇ ਵੀ ਰਹਿੰਦੇ ਆ ਤੇ ਡੀਏ ਦੀਆਂ ਕਿਸ਼ਤਾਂ ਵੀ ਰਹਿੰਦੀਆਂ। ਔਰ ਹਾਲਾਤ ਸੱਚੀ ਮੁੱਚੀ, ਸੱਚੀ ਮੁੱਚੀ ਇਹੋ ਜਿਹੇ ਬਣੇ ਪਏ ਹੈ ਕਿ ਪੰਜਾਬ ਦੇ ਜਿਹੜੀਆਂ ਕਿਸ਼ਤਾਂ ਮੁੜ ਰਹੀਆਂ, ਉਹ ਕਰਜ਼ਾ ਚੱਕ ਕੇ ਮੁੜ ਰਹੀਆਂ ਤੇ ਕਿਸੇ ਦਿਨ ਇਹ ਕਰਜ਼ਾ ਵੀ ਮਿਲਣਾ ਬੰਦ ਹੋ ਜਾਣਾ। ਔਰ ਪੰਜਾਬ ਨੂੰ ਜੇ ਬਚਾ ਸਕਦੀ ਹੈ ਤਾਂ ਡਬਲ ਇੰਜਨ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹੀ ਬਚਾ ਸਕਦੀ ਹੈ।